ਲਓ ਚੜਾ ਤੀਆਂ ਬੱਗੀ ਤੇ। Hello guys, welcome back to my new vlog. ਤੇ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਜਾਣਾ ਅੱਜ ਮੋਗੇ ਨੂੰ ਹੀ ਜਾਣਾ, ਹਸਪੀਟਲ ਵੈਸੇ ਜਾਣਾ, ਸਿਮਰਨ ਦੀ ਦਵਾਈ ਲੈ ਕੇ ਆਉਣੀ ਆ। ਤੇ ਚੱਲਦੇ ਆਂ, ਬਾਕੀ ਹੋਰ ਵੀ ਕੰਮ ਕਾਰ ਹੈਗੇ ਕਰੇ ਉਧਰ। ਕੰਮ ਵੀ ਅੱਜ ਵੀ ਹੈਗਾ, ਕੱਲ੍ਹ ਥੋੜ੍ਹਾ ਵਿਹਲੇ ਮੁੜੇ ਸੀ ਤੇ ਅੱਜ ਹੈਗਾ ਕੰਮ ਵੀ ਉੱਥੇ ਮੋਗੇ, ਤੇ ਪਤਾ ਨਹੀਂ ਕੀ ਬਣਨਾ। ਚਲੋ ਤਾਂ ਦੇਖਦੇ ਆ ਨਾ, ਤੇ ਵੀਡੀਓ ਦੇ ਵਿੱਚ ਹੀ ਤੁਸੀਂ ਵੀ ਦੇਖਿਓ। ਤੇ ਕਰਦੇ ਆ ਵੀਡੀਓ ਸਟਾਰਟ। ਤੇ ਸੁਬਾਹ ਦੇ ਵੱਜ ਚੁੱਕੇ ਆ ਅੱਠ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਪਰ ਥੋੜ੍ਹੀ ਥੋੜ੍ਹੀ ਚੱਲੀ ਜਾਂਦੀ ਹੈ। ਕੱਲ੍ਹ ਥੋੜ੍ਹਾ ਬਹੁਤਾ ਮੀਂਹ ਪਿਆ ਤੇ ਮੌਸਮ ਘੈਂਟ ਵੈਸੇ ਬਣ ਗਿਆ ਵਾ, ਬੱਦਲ ਸੀ ਕਾਫੀ ਕੱਲ੍ਹ। ਤੇ ਚਲੋ ਦੇਖਿਓ ਫਿਰ ਵੀਡੀਓ, ਠੀਕ ਹੈ। ਚਲੋ ਇੱਕ ਕੰਮ ਤਾਂ ਆਪਣਾ ਆਹ ਬਣ ਗਿਆ, ਸਿਲੰਡਰ ਭਰਾ ਕੇ ਲਾਉਣਾ, ਖਤਮ ਹੋ ਗਿਆ ਵਾ, ਇੱਥੇ ਰੱਖਿਆ। ਚਾਹ ਗਰਮ ਹੋਈ ਜਾਂਦੀ, ਥੋੜ੍ਹਾ ਥੋੜ੍ਹਾ ਚੱਲੀ ਜਾਂਦਾ। ਇੱਕ ਤਾਂ ਕੰਮ ਆਹੀ ਬਣ ਗਿਆ ਜਿਹੜਾ ਜ਼ਰੂਰੀ ਅੱਜ, ਨਹੀਂ ਤਾਂ ਸ਼ਾਮ ਨੂੰ ਹੋ ਜਾਣਾ ਔਖਾ ਕੰਮ, ਠੀਕ ਹੈ। ਹਾਂਜੀ ਤੇ ਗਾਇਸ, ਅੱਜ ਚੇਤਰ ਮਹੀਨਾ ਤੇ ਚੇਤਰ ਮਹੀਨੇ ਦੀ ਸੰਕਰਾਂਤ ਦੀਆਂ ਸਾਰਿਆਂ ਨੂੰ ਵਧਾਈਆਂ ਤੇ ਸਾਰੇ ਜਣੇ ਤਰੱਕੀਆਂ ਮਾਣੋ। ਤੇ ਆਹ ਦੇਖੋ ਬੂਟੇ ਵੀ ਅਸੀਂ ਲਾ ਤੇ ਤੇ ਚੱਲੇ ਹਾਂ, ਪਾ ਲਏ ਕੱਪੜੇ ਕੁੱਪੜੇ ਤੇ ਹਸਪੀਟਲ ਜਾਣਾ। ਪਹਿਲਾਂ ਉਹ ਜਾ ਕੇ ਆਈਏ, ਫਿਰ ਆ ਕੇ ਉਹ ਕੰਮ ਕਰਨਾ ਇੱਧਰਲਾ ਵਾਲਾ ਸਿਲੰਡਰ ਵਾਲਾ, ਨਹੀਂ ਤਾਂ ਰਾਤ ਨੂੰ ਫਿਰ ਰੋਟੀ ਬਣਾਉਣ ਲਈ ਔਖਾ ਹੋ ਜਾਊਗਾ ਕੰਮ। ਚਲੀਏ,
ਚਲੋ ਜੀ।
ਕਰੀਏ ਐਕਟਿਵਾ ਗਰਮ, ਸਟਾਰਟਿੰਗ ਕਰੀਏ ਪਹਿਲਾਂ ਸਟਾਰਟਿੰਗ। ਗਰਮ ਹੀ ਖੜੀ ਸੀ। ਲਓ ਜੀ ਚੱਲੇ ਆ। ਹਾਂਜੀ ਗਾਇਸ, ਉਹ ਲਾਤੀ ਐਕਟਿਵਾ ਤੇ ਫੜੀਏ ਬੱਸ, ਬੱਸ ਸਟੈਂਡ ਨਾਲ ਹੀ ਆ ਬਿਲਕੁਲ। ਤੇ ਤੁਹਾਨੂੰ ਦਿਖਾਉਣੇ ਆ ਇੱਧਰ ਨੂੰ, ਠੀਕ ਹੈ। ਚਲੋ ਜੀ, ਇੱਥੇ ਨਾਲ ਹੀ ਲਾ ਕੇ ਤੇ ਉਹ ਸਾਹਮਣੇ ਬੱਸ ਸਟੈਂਡ ਆ ਗਿਆ। ਹਾਂਜੀ ਤੇ ਗਾਇਸ, ਰੋਜ਼ ਦੀ ਤਰ੍ਹਾਂ ਆਪਾਂ ਬੱਸ ਸਟੈਂਡ ਪਹੁੰਚ ਚੁੱਕੇ ਹਾਂ ਤੇ ਅੱਜ ਆਪਾਂ ਨੇ ਇੱਕ ਜਣੇ ਦਾ ਕਿਰਾਇਆ ਬਚਾਉਣਾ, ਆਪਾਂ ਜਾਣਾ ਆਧਾਰ ਕਾਰਡ ਵਾਲੀ ਤੇ, ਠੀਕ ਹੈ, ਕਿਉਂਕਿ ਅੱਜ ਹਸਪੀਟਲ ਜਾਣਾ। ਆਹ ਜਿਹੜੀ ਉਰਲੀ ਖੜੀ ਹੈ, ਇਹਦੇ ਤੇ ਜਾਵਾਂਗੇ, ਠੀਕ ਹੈ। ਅੱਜ ਪ੍ਰਾਈਵੇਟ ਤੇ ਨਹੀਂ, ਅੱਜ ਨੰਬਰ ਆਪਣਾ ਆ ਗਿਆ ਇਹਦੇ ਤੇ ਜਾਣ ਦਾ, ਠੀਕ ਹੈ। ਤੇ ਪਹੁੰਚਦੇ ਹਾਂ ਫਿਰ, ਠੀਕ, ਬੱਸ ਸਟੈਂਡ, ਉਹ ਮਤਲਬ ਬੱਸ ਸਟੈਂਡ ਤਾਂ ਪਹੁੰਚ ਗਏ ਹਾਂ। ਜਾਂਦੇ ਹਾਂ ਆਪਾਂ ਮੋਗੇ, ਅੱਜ ਦਵਾਈ ਦਵਾਈ ਲੈ ਕੇ ਆਉਣੀ ਨਾ, ਤਾਂ ਕਰਕੇ। ਚਲੋ ਠੀਕ ਆ, ਫਿਰ ਚੱਲਦੇ ਹਾਂ।
ਹਾਂਜੀ ਗਾਇਸ, ਬੱਸ ਬੱਸ ਸਟੈਂਡ ਪਹੁੰਚ ਕੇ ਮੋਗੇ। ਹੁਣ ਚੱਲੇ ਆ, ਫੜਦੇ ਆ ਆਟੋ ਤੇ ਪਹੁੰਚਦੇ ਆ ਹਸਪੀਟਲ। ਆਟੋ ਲੈਣਾ ਪੈਣਾ ਕਿਉਂਕਿ ਸਿਮਰਨ ਦੀ ਹਾਲਤ ਹੈਗੀ ਥੋੜ੍ਹੀ ਜਿਹੀ ਬਾਹਲੀ ਨਾਜ਼ੁਕ ਜੀ, ਚੱਕਰ ਆਉਂਦੇ ਸੀ ਨਾ, ਚੱਕਰ ਚੱਕਰ ਆਉਂਦੇ ਸੀ ਤੇ ਤਾਂ ਕਰਕੇ ਫਿਰ ਆਟੋ ਫੜ ਕੇ ਉੱਥੋਂ ਸਾਹਮਣੇ ਉੱਧਰੋਂ ਤੇ ਅੱਗੇ ਨੂੰ ਨਿਕਲ ਜਾਂਦੇ ਹਾਂ, ਠੀਕ ਹੈ। ਆਵੇ ਆ ਗਈ ਬਾਗ ਗਲੀ ਇੱਥੇ, ਅਸੀਂ ਅੱਜ ਇੱਥੇ ਨਹੀਂ ਉਤਰਨਾ ਤੇ ਅਸੀਂ ਜਾਣਾ ਵਾ ਹਸਪੀਟਲ। ਆਪਣੇ ਵਾਲੇ ਆ। ਨਹੀਂ ਨਹੀਂ, ਮੇਰੇ ਕੋਲ ਕਿੰਨੇ? ਹਾਂਜੀ ਗਾਇਸ, ਹਸਪੀਟਲ ਵਿੱਚ ਨੰਬਰ ਸੀ ਸਾਡਾ ਪੱਚੀ ਤੇ ਮੈਂ ਉਹਨਾਂ ਟਾਈਮ ਬਾਗ ਗਲੀ ਆਪਣੀ ਦੁਕਾਨ ਤੇ ਬੈਠਾ, ਉਹ ਘੰਟਾ ਡੇਢ ਬੈਠਾ ਸੀ, ਹੁਣ ਨੰਬਰ ਆ ਗਿਆ, ਫੋਨ ਲਾਇਆ ਸਿਮਰਨ ਨੇ ਤੇ ਮੈਂ ਚੱਲਿਆ ਹੁਣ।
ਆ ਗਿਆ।
ਜਿਹੜੇ ਪੈਸੇ ਪੂਸੇ ਵਗੈਰਾ ਦੇਣੇ ਉਹ ਹੁਣ ਮੈਂ ਇਹਦੇ ਕੋਲ ਹੀ ਤੇ ਮੈਂ ਜਾ ਕੇ ਨਾਲੇ ਉਹਨੂੰ ਲੈ ਆਉਣਾ ਤੇ ਠੀਕ ਆ, ਚੱਲਦੇ ਹਾਂ ਫਿਰ। ਫਿਰ ਦੇਖਦੇ ਹਾਂ ਕੀ ਕਹਿੰਦੇ, ਇੱਕ ਹਸਪੀਟਲ ਸ਼ਾਇਦ ਹੋਰ ਨਾ ਜਾਣਾ ਪਵੇ। ਚਲੋ ਕਰਦੇ ਹਾਂ ਪਤਾ, ਉਹਨੂੰ ਮਿਲ ਕੇ ਪਤਾ ਲੱਗੂ ਕੀ ਕਹਿੰਦੇ ਆ। ਹਾਂਜੀ ਤੇ ਗਾਇਸ, ਹੁਣ ਅਸੀਂ ਨਿਕਲੇ ਹਾਂ ਹੁਣ ਹਸਪੀਟਲ ਚੋਂ, ਮਗਰ ਪਿੱਛੇ ਸਾਰੇ ਹਸਪੀਟਲ ਹੀ ਹਸਪੀਟਲ। ਇੱਧਰ ਦੀ ਚੱਲੀਏ, ਇੱਧਰ ਆਹ ਨਾਲ ਵਾਲੇ ਸੀ ਤੇ ਪਹਿਲਾਂ ਇੱਥੇ ਆਏ, ਫਿਰ ਹੋਰ ਜਗ੍ਹਾ ਭੇਜਿਆ ਉਹਨਾਂ, ਸਕੈਨ ਕਰਵਾਉਣੀ ਸੀ, ਫਿਰ ਦੁਬਾਰਾ ਇੱਥੇ ਆ ਕੇ ਚੈੱਕਅਪ ਕਰਵਾ ਕੇ ਤੇ ਦਵਾਈ ਹੁਣ ਲੈ ਕੇ ਚੱਲੇ ਹਾਂ, ਵਾਪਸ ਮੁੜਦੇ ਹਾਂ ਘਰ ਨੂੰ। ਖਾਂਦੇ ਪੀਂਦੇ ਹਾਂ ਨਾ, ਪਕੜ ਲਈਏ। ਚਲੋ ਠੀਕ ਹੈ, ਖਾਈਏ ਪੀਏ ਤੇ ਫਿਰ ਚੱਲਦੇ ਹਾਂ। ਤੇ ਕੰਮ ਜਿਹੜਾ ਕਰਨ ਆਏ ਸੀ ਹੋ ਗਿਆ, ਨਿਬੜ ਗਿਆ। ਵੈਸੇ ਤਾਂ ਐਂ ਸੀ ਵੀ ਕਿਤੇ ਲੇਟ ਬਾਹਲੇ ਨਾ ਹੋ ਜਾਈਏ, ਹੈ ਨਾ, ਚਲੋ ਟਾਈਮ ਨਾਲ ਨਿਬੜ ਗਿਆ। ਹਾਂਜੀ ਗਾਇਸ, ਹੁਣ ਸਾਰੇ ਕੰਮ ਆਪਣੇ ਜਿਹੜੇ ਨਿਬੜ ਗਏ ਆ, ਹੁਣ ਸਿੱਧਾ ਚੱਲੀਏ ਘਰ ਨੂੰ, ਠੀਕ ਹੈ। ਬੱਸ ਫੜ ਕੇ ਸਭ ਕੁਝ ਜਿਹੜਾ ਸੀ, ਜਿਹੜਾ ਕੁਝ ਲੈਣਾ ਸੀ ਲੈ ਲਿਆ, ਖਾ ਪੀ ਲਿਆ, ਸਕੈਨ ਵਗੈਰਾ ਜੋ ਵੀ। ਚਲੋ ਜੀ। ਹਾਂਜੀ ਗਾਇਸ, ਆ ਗਏ ਆ ਘਰ ਤੇ ਆਹ ਦੇਖੋ ਸੌਦਾ ਵੀ ਲੈ ਕੇ ਆਉਣਾ ਸੀ, ਇਹ ਵੀ ਲੈ ਆਂਦਾ ਤੇ ਹੁਣ ਭਰਾ ਕੇ ਲਿਆਉਣਾ ਸਿਲੰਡਰ। ਤੇ ਮੈਂ ਬਸ ਇਹਨੂੰ ਚੱਲੇ ਹੀ ਸੀ ਲੈ ਕੇ ਤੇ ਵੇਖਿਆ ਤੇ ਚੱਲ ਪਿਆ। ਚਾਹ ਬਣਾਉਣੀ ਸੀ, ਮੈਂ ਕਿਹਾ ਚੱਲ ਇਹਨੂੰ ਇੱਕ ਵਾਰ ਨਾ ਬਣਾ ਲਈਏ ਚਾਹ, ਸ਼ਾਇਦ ਬਣਾ ਲਏ, ਫਿਰ ਉਹ ਤੋਂ ਬਾਅਦ ਭਰਾ ਕੇ ਲਿਆਉਣਾ। ਭਰਾਉਣ ਵਾਲਾ ਤਾਂ ਹੈਗਾ ਹੀ ਆ, ਇਹ ਤਾਂ ਇੱਕ ਵਾਰ ਐਵੇਂ ਚੱਲੀ ਜਾਂਦਾ, ਇਹਨੇ ਪਤਾ ਨਹੀਂ ਕਦੋਂ ਬੰਦ ਹੋ ਜਾਣਾ, ਨਹੀਂ ਤਾਂ ਫਿਰ ਰੋਟੀ ਦਾ ਔਖਾ ਹੋ ਜਾਊ। ਚਲੋ ਲਿਆਉਣੇ ਇਹਨੂੰ ਭਰਾ ਕੇ, ਇਹ ਕੰਮ ਰਹਿ ਗਿਆ ਸੀ ਜ਼ਰੂਰੀ। ਉੱਥੇ ਬੜੇ ਗੇੜੇ, ਕਿਤੇ ਉੱਧਰ ਕਿਤੇ ਉੱਧਰ ਕਿਤੇ ਉੱਧਰ, ਇੱਦਾਂ ਹੀ ਬਸ ਚੱਕਰ ਕੱਟਦੇ ਰਹੇ। ਕੰਮ ਹੀ ਇੱਦਾਂ ਦਾ ਸੀ ਅੱਜ ਕੱਲ੍ਹ।
ਲਓ ਜੀ, ਆਪਣਾ ਸਿਲੰਡਰ ਵੀ ਆ ਗਿਆ, ਨਿਬੜ ਗਿਆ ਕੰਮ, ਸਾਰੇ ਹੀ ਹੋ ਗਿਆ। ਸਾਰੇ ਹੀ ਪੈਸੇ ਲਾ ਤੇ ਅੱਜ ਜਿੰਨੇ ਲੱਗਣੇ ਚਾਹੀਦੇ ਸੀ, ਅੱਜ ਅੱਜ ਜਿੰਨੇ ਲੱਗਣੇ ਚਾਹੀਦੇ ਸੀ। ਸੌਦਾ ਵੀ ਲੈ ਜਾਂਦਾ। ਤੇ ਚਲੋ ਇਹਨੂੰ ਲਾਈਏ ਪਹਿਲਾਂ, ਚਾਹ ਗਰਮ ਕਰਕੇ ਪੀਏ ਪਹਿਲਾਂ ਦੁਬਾਰਾ। ਪਹਿਲਾਂ ਇੱਕ ਵਾਰ ਤਾਂ ਪੀ ਲਈ, ਹੁਣ ਦੁਬਾਰਾ ਪੀਏ। ਹਾਂਜੀ ਗਾਇਸ, ਮਾੜਾ ਕੈਮਰਾ ਨੇੜੇ ਕਰੋ। ਹਾਂਜੀ ਗਾਇਸ, ਖੇਤ ਪਹੁੰਚ ਗਿਆ ਹਰ ਵਾਰ ਹਰ ਵਾਰ ਦੀ ਤਰ੍ਹਾਂ। ਇੱਥੇ ਆ ਕੇ ਸਾਨੂੰ ਚੈਨ ਆਉਂਦਾ ਹੁਣ, ਠੀਕ ਹੈ। ਖੇਤ ਜਿੰਨਾ ਚਿਰ ਆ ਕੇ ਵੀਡੀਓ ਨਾ ਨਾ ਬਣਾਵਾਂ ਮੈਂ, ਓਨਾ ਚਿਰ ਵਧੀਆ ਨਹੀਂ ਲੱਗਦਾ। ਇੱਥੇ ਦਿਲ ਕਰਦਾ ਵੀ ਭਾਵੇਂ ਤੀਹ ਸਕਿੰਟ ਦੀ ਬਣਾਈਏ ਤੇ ਭਾਵੇਂ ਬਣਾਈਏ ਇੱਕ ਮਿੰਟ ਦੀ ਜਾਂ ਜੋ ਵੀ, ਤੇ ਵੀ ਬਣਾਉਣੀ ਬਣਾਉਣੀ ਵਧੀਆ ਲੱਗਦਾ। ਇੱਥੇ ਆ ਕੇ ਨਾ ਮਨ ਫਰੈਸ਼ ਫਰੈਸ਼ ਹੋ ਜਾਂਦਾ। ਤੇ ਅੱਜ ਦੀ ਵੀਡੀਓ ਕਰੀਏ ਫਿਰ ਆਪਾਂ ਬੰਦ, ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੇਂ ਵਲੌਗ ਦੇ ਵਿੱਚ। ਤੇ ਸੂਰਜ ਦੇਖੋ, ਆਹ ਦੇਖੋ, ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ, ਅੱਧੋਂ ਜ਼ਿਆਦਾ ਢਲ ਚੁੱਕਿਆ, ਅੱਧਾ ਕੁ ਰਹਿ ਗਿਆ। ਤੇ ਇੱਕ ਗੱਲ ਹੋਰ ਸੱਚ, ਆਪਣੀ ਵੀਡੀਓ ਨੂੰ ਕਰੋ ਲਾਈਕ, ਤੇ ਜਿਹੜੇ ਨਵੇਂ ਵੀਵਰਸ ਕੋਲ ਜਾਂਦੀ ਹੈ ਵੀ ਜੇ ਉਹਨੇ ਇੱਥੋਂ ਤੱਕ ਵੀਡੀਓ ਦੇਖ ਲਈ ਆ, ਤੇ ਵੀਡੀਓ ਨੂੰ ਲਾਈਕ ਦੇ ਨਾਲ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। Okay, bye.